ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਇੱਕ ਵਾਰ ਫਿਰ ਤੋਂ ਪੰਜਾਬ ਦੇ ਸਾਰੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ ਹੱਕਾਂ ਦਾ ਰਾਖਾ ਸਾਬਿਤ ਹੋਈ ਹੈ। ਇੱਕ ਵੱਡਾ ਫੈਸਲਾ ਡੀਅਰਨੈਸ ਅਲਾਉਂਸ ਜਿਹੜਾ ਹੈ, ਡੀਏ ਨੂੰ ਲੈ ਕੇ ਇੱਕ ਵੱਡਾ ਫੈਸਲਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਸਾਹਮਣੇ ਆਇਆ ਹੈ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ ਇੱਕ ਵੱਡੀ ਖੁਸ਼ਖਬਰੀ ਤੇ ਰਾਹਤ ਦੀ ਖਬਰ ਜਿਹੜੀ ਹੈ ਇਹ ਹੋ ਸਕਦੀ ਹੈ। ਕਿਹੜੇ ਕੇਸ ਦੇ ਵਿੱਚ ਇਹ ਫੈਸਲਾ ਆਇਆ ਹੈ? ਕੀ ਇਹ ਫੈਸਲਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕੀਤਾ ਹੈ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਡੀਏ ਨੂੰ ਲੈ ਕੇ? ਤੇ ਪੰਜਾਬ ਸਰਕਾਰ ਇਹਨਾਂ ਆਦੇਸ਼ਾਂ ਨੂੰ ਕਦੋਂ ਲਾਗੂ ਕਰਨ ਜਾ ਰਹੀ ਹੈ? ਕਿੰਨਾ ਡੀਏ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਮਿਲੇਗਾ? ਇਹ ਸਾਰੀ ਹੀ ਜਾਣਕਾਰੀ ਤੁਹਾਨੂੰ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ, ਜਿਹੜਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਇਹ ਫੈਸਲਾ ਹੈ, ਸਿਵਲ ਰਿਟ ਪਟੀਸ਼ਨ ਹੈ 24698 2025 ਦੀ। ਇਹ ਜਿਹੜਾ ਫੈਸਲਾ ਹੈ ਉਹ 25 ਅਗਸਤ 2025 ਦਾ ਫੈਸਲਾ ਨਿਰਮਲ ਸਿੰਘ ਧੂਨੀਆ and others versus State of Punjab and others ਦਾ ਇਹ ਕੇਸ ਹੈ। ਸੋ ਦੋਸਤੋ, ਮੁੱਖ ਤੌਰ ਤੇ ਜਿਹੜੀ ਮੰਗ ਕੀਤੀ ਗਈ ਹੈ ਉਹ ਡੀਅਰਨੈਸ ਅਲਾਉਂਸ ਜਾਂ ਡੀਅਰਨੈਸ ਰਿਲੀਫ ਨੂੰ ਲੈ ਕੇ ਮੰਗ ਹੈ ਕੀਤੀ ਗਈ ਹੈ ਕਿ 125% ਡੀਏ ਜਿਹੜਾ ਹੈ ਦਿੱਤਾ ਜਾਵੇ 1 ਜਨਵਰੀ 2016 ਤੋਂ ਤੇ 28% ਡੀਏ ਜਿਹੜਾ ਹੈ ਉਹ 1 ਜੁਲਾਈ 2021 ਤੋਂ ਮੰਗਿਆ ਗਿਆ ਹੈ ਕਿ ਜਿਹੜਾ ਕਿ ਦਿੱਤਾ ਗਿਆ ਹੈ 1 ਨਵੰਬਰ 2021 ਤੋਂ। ਇਸੇ ਤਰ੍ਹਾਂ ਹੀ 34% ਡੀਏ 1 ਜਨਵਰੀ 2022 ਤੋਂ ਬਜਾਏ ਕਿ 1 ਅਕਤੂਬਰ 2022 ਦੇ, ਤੇ 38% ਡੀਏ 1 ਜੁਲਾਈ 2022 ਤੋਂ ਬਜਾਏ 1 ਦਸੰਬਰ 2023 ਤੋਂ, ਤੇ 42% ਡੀਏ 1 ਜਨਵਰੀ 2023 ਤੋਂ ਬਜਾਏ ਕਿ 1 ਨਵੰਬਰ 2024 ਤੇ 46% ਡੀਏ 1 ਜੁਲਾਈ 2023 ਤੇ 50% ਡੀਏ ਜਿਹੜਾ ਹੈ 1 ਜਨਵਰੀ 2024 ਤੋਂ ਤੇ 53% ਡੀਏ 1 ਜੁਲਾਈ ਤੇ 2024 ਤੋਂ ਤੇ 55% ਡੀਏ ਜਿਹੜਾ ਹੈ ਉਹ 1 ਜਨਵਰੀ 2025 ਤੋਂ। ਇੱਥੇ ਦੋਸਤੋ, ਤੁਹਾਨੂੰ ਇਹ ਗੱਲ ਜਿਹੜੀ ਮੋਟੀ ਜਿਹੀ ਸਮਝਾ ਦਿੰਨੇ ਆ। ਪਹਿਲਾਂ ਇਹ ਹੈ ਕਿ ਦੋਸਤੋ, ਪਿਛਲੇ ਕਾਫੀ ਸਮੇਂ ਤੋਂ ਦੇਖਣ ਦੇ ਵਿੱਚ ਆ ਰਿਹਾ ਸੀ ਕਿ ਡੀਏ ਨੂੰ ਲੈ ਕੇ ਜਿਹੜੀ ਇਹ ਵੀ ਆਰਡਰ ਸਰਕਾਰ ਪਾਸ ਕਰੀ ਹੈ, ਉਹ ਜਿਹੜੀ ਡੇਟ ਨੂੰ ਆਰਡਰ ਪਾਸ ਕਰ ਦਿੱਤਾ ਹੁੰਦਾ ਹੈ, ਉਸੇ ਡੇਟ ਤੋਂ ਉਹ ਜਿਹੜਾ ਡੀਏ ਦਾ ਆਰਡਰ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ ਮੁਲਾਜ਼ਮਾਂ ਨੂੰ, ਤੇ ਜਿਹੜਾ ਪਿਛਲਾ ਜੋ ਵੀ ਜਿਹੜਾ ਲਾਗੂ ਹੋਇਆ ਹੁੰਦਾ ਹੈ ਡੀਏ, ਉਸ ਨੂੰ ਇਹ ਕਹਿ ਕੇ ਲਾਈਨ ਦੇ ਵਿੱਚ ਸਾਰ ਦਿੱਤਾ ਜਾਂਦਾ ਕਿ ਇਸ ਦੇ ਬਾਰੇ ਫੈਸਲਾ ਬਾਅਦ ਦੇ ਵਿੱਚ ਲਿਆ ਜਾਊਗਾ, ਜਦਕਿ ਜਿਹੜਾ ਡੀਏ ਦੇ ਏਰੀਅਰਸ ਨੇ ਇਹ ਫਿਰ ਜੋੜੇ ਜਾ ਰਹੇ ਨੇ ਇੱਕ ਤੋਂ ਬਾਅਦ ਇੱਕ। ਤੇ ਇਹਨਾਂ ਸਾਰੇ ਡੀਏਜ਼ ਦੀ ਜਿਹੜੀ ਹੈ ਡਿਊ ਡੇਟ ਸੀਗੀ, ਉਹਨਾਂ ਤੋਂ ਹੀ ਇਸ ਡੀਏ ਦੀ ਡਿਮਾਂਡ ਜਿਹੜੀ ਹੈ ਕੀਤੀ ਗਈ ਹੈ। ਸੋ ਦੋਸਤੋ, ਸੈਂਟਰ ਗਵਰਨਮੈਂਟ ਦੇ ਜਿਹੜੀ ਅਕੋਰਡਿੰਗ ਜਿੰਨਾ ਜਿੰਨਾ ਡੀਏ ਜਿਹੜੀ ਡੇਟ ਨੂੰ ਬਣਦਾ ਹੈ, ਉਹ ਸਾਰੀ ਡਿਮਾਂਡ ਇਸ ਦੇ ਵਿੱਚ ਕੀਤੀ ਗਈ ਹੈ। ਮੁੱਖ ਤੌਰ ਤੇ ਜਿਹੜੀਆਂ ਡੇਟਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਬਜਾਏ ਇਸ ਡੇਟ ਦੇ ਉਸ ਡੇਟ ਨੂੰ, ਉਸ ਉਸ ਡੇਟ ਨੂੰ ਪੰਜਾਬ ਸਰਕਾਰ ਨੇ ਇਹ ਆਰਡਰ ਜਿਹੜੇ ਨੇ ਉਹ ਪਾਸ ਕੀਤੇ ਨੇ। ਤਾਂ ਮੁੱਖ ਤੌਰ ਤੇ ਇੱਥੇ ਮੰਗ ਕੀਤੀ ਗਈ ਹੈ ਕਿ ਜਿਹੜੀ ਵੀ ਡਿਊ ਡੇਟ ਨੂੰ ਡੀਏ ਦਾ ਜਿੰਨਾ ਵੀ ਜਿਹੜਾ ਪਰਸੈਂਟੇਜ ਸੈਂਟਰ ਗੌਰਮੈਂਟ ਦੇ ਅਕੋਰਡਿੰਗ ਡਿਊ ਬਣਦੀ ਸੀ, ਉਹ ਸਾਰੇ ਡੀਏ ਜਿਹੜੇ ਨੇ ਉਹ ਇਸ ਦੇ ਵਿੱਚ ਡਿਮਾਂਡ ਕੀਤੀ ਗਈ ਹੈ। ਤੇ ਇੱਥੇ ਦੋਸਤੋ, ਤੁਹਾਨੂੰ ਇਹ ਵੀ ਦੱਸ ਦਈਏ ਕਿ ਆਉਣ ਵਾਲੀਆਂ ਜਿਹੜੀਆਂ ਡੀਏ ਦੀਆਂ ਜਿਹੜੀਆਂ ਇੰਸਟਾਲਮੈਂਟ ਨੇ, ਉਹਨਾਂ ਨੂੰ ਵੀ 6ਵੇਂ ਪੇ ਕਮਿਸ਼ਨ ਜਿਹੜਾ ਪੰਜਾਬ ਦਾ ਜਿਹੜਾ ਪੇਸ਼ ਹੋਇਆ ਸੀ, ਉਹਦੀ ਰੈਕਮੈਂਡੇਸ਼ਨ ਦੀ ਅਕੋਰਡਿੰਗ ਤੇ ਸੈਂਟਰ ਗੌਰਮੈਂਟ ਨੂੰ ਜਿਹੜਾ ਹੈ All India Consumer Price Index ਦੇ ਬੇਸ ਦੇ ਉੱਪਰ ਡੀਏ ਦਿੱਤਾ ਜਾਂਦਾ ਹੈ, ਉਸ ਦੇ ਅਕੋਰਡਿੰਗ ਜਿਹੜੇ ਆਉਣ ਵਾਲੇ ਇੰਸਟਾਲਮੈਂਟ ਦੇ ਡੀਏ ਦੇ ਉਹ ਅਦਾ ਕੀਤੇ ਜਾਣ, ਇਹ ਮੰਗ ਵੀ ਇੱਥੇ ਰੱਖੀ ਗਈ ਹੈ। ਤੇ ਇੱਥੇ ਦੋਸਤੋ, ਅੱਗੇ ਇੱਕ ਮੰਗ ਹੋਰ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸਨਮੁਖ ਰੱਖੀ ਗਈ ਹੈ ਪਟੀਸ਼ਨਰਸ ਦੇ ਵੱਲੋਂ ਕਿ ਡੀਏ ਜਾਂ ਡੀਏ ਦੇ ਜਿਹੜੇ ਵੀ ਏਰੀਅਰ ਹੈ ਜਿਹੜੇ ਕਿ ਬਣਨਗੇ ਤੇ ਆਉਣ ਵਾਲੀਆਂ ਜਿਹੜੀਆਂ ਵੀ ਇੰਸਟਾਲਮੈਂਟ ਹੋਣਗੀਆਂ, ਗੌਰਮੈਂਟ ਆਫ ਇੰਡੀਆ ਦੇ ਪੈਟਰਨ ਤੇ ਦਿੱਤੀਆਂ ਜਾਣ ਤੇ ਇਹਨਾਂ ਨੂੰ ਜਿਹੜੇ ਏਰੀਅਰਸ ਨੇ ਇਹ ਵਿਦ ਇੰਟਰਸਟ, ਜੋ ਕਿ 12% ਜਿਹੜਾ ਕਿ ਦਾ ਜਿਹੜਾ ਇੰਟਰਸਟ ਹੈ, ਇਸ ਦੇ ਨਾਲ ਉਹ ਏਰੀਅਰ ਦਿੱਤੇ ਜਾਣ, ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਿਲੇ ਇਹਨਾਂ ਦੀ ਪੇਮੈਂਟ ਦੇ ਵਿੱਚ ਹੁੰਦੀ ਹੈ। ਤੇ ਇੱਥੇ ਦੋਸਤੋ, ਪਟੀਸ਼ਨਰ ਦੇ ਜਿਹੜੇ ਨੇ ਕੌਸ਼ਲ ਨੇ, ਉਹਨਾਂ ਨੇ ਇਹ ਵੀ ਗੱਲ ਰੱਖੀ ਹੈ ਕਿ ਉਹ ਜਿਹੜੀ ਕਿ ਸਟੇ ਫੋਰ ਜਾਣਗੇ, ਜਿਹੜੇ ਕਿ ਜੇਕਰ ਰਿਸਪੌਂਸ ਜਿਹੜੇ ਨੇ ਉਹ ਸਪੀਕਿੰਗ ਆਰਡਰ ਜਾਰੀ ਕਰਨ ਦੇ ਫੈਸਲਾ ਜਿਹੜਾ ਹੈ ਉਹ ਲੈਂਦੇ ਆ। ਤੇ ਇਸ ਦੇ ਉੱਪਰ ਜਿਹੜਾ ਹੈ ਰਿਸਪੌਂਸ ਦੇ ਜਿਹੜੇ ਐਡਵੋਕੇਟ ਸੀਗੇ, ਉਹਨਾਂ ਨੇ ਇਸ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਆਬਜੈਕਸ਼ਨ ਨਹੀਂ ਦਿੱਤਾ ਤੇ ਸਪੀਕਿੰਗ ਆਰਡਰ ਜਿਹੜੇ ਨੇ ਉਹ ਪਾਸ ਕਰਨ ਦੇ ਲਈ ਪੰਜਾਬ ਸਰਕਾਰ ਰਾਜੀ ਹੋ ਗਈ ਹੈ। ਤੇ ਇਹਦੇ ਵਿੱਚ ਕੋਰਟ ਨੇ ਦੋਸਤੋ ਫੈਸਲਾ ਸੁਣਾ ਦਿੱਤਾ ਹੈ ਕਿ ਸਪੀਕਿੰਗ ਆਰਡਰ ਜਿਹੜੇ ਆ ਰਿਸਪੋਂਡੈਂਟਸ ਨੂੰ ਉਹ 3 ਮਹੀਨਿਆਂ ਦੇ ਅੰਦਰ ਅੰਦਰ ਇਸ ਆਰਡਰ ਦੀ ਜਿਹੜੀ ਸਰਟੀਫਾਈਡ ਕਾਪੀ ਲੈਣ ਤੋਂ 3 ਮਹੀਨਿਆਂ ਦੇ ਅੰਦਰ ਅੰਦਰ ਇਹ ਸਪੀਕਿੰਗ ਆਰਡਰ ਜਾਰੀ ਕਰਕੇ ਹੋਣਗੇ ਤੇ ਪਟੀਸ਼ਨ ਨੂੰ ਇਹ ਜਾਣਕਾਰੀ ਜਿਹੜੀ ਹੈ ਇਸ ਸਪੀਕਿੰਗ ਆਰਡਰ ਦੇ ਅਕੋਰਡਿੰਗ ਦੇਣੀ ਹੋਏਗੀ। ਤੇ ਇੱਥੇ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਇੱਕ ਜਿਹੜਾ ਹੈ ਇੰਪੋਰਟੈਂਟ ਜਿਹੜਾ ਕਿ ਐਸਪੈਕਟ ਇਸ ਕੇਸ ਦਾ ਇਹ ਵੀ ਹੈ ਕਿ ਪਟੀਸ਼ਨਰਸ ਨੂੰ ਇੱਕ ਮੌਕਾ ਦਿੱਤਾ ਜਾਊਗਾ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ ਤੇ ਨਾਲ ਇਸ ਤੋਂ ਬਾਅਦ ਜਿਹੜੀ ਹੈ ਸਪੀਕਿੰਗ ਆਰਡਰਸ ਨੇ ਉਹ ਪਾਸ ਕੀਤੇ ਜਾਣਗੇ। ਜਿਸ ਦੇ ਵਿੱਚ ਜਿਸ ਤਰ੍ਹਾਂ ਇਹ ਸਪੀਕਿੰਗ ਆਰਡਰ ਪਾਸ ਕਰੂਗੀ, ਉਹ ਪਟੀਸ਼ਨਰਸ ਨੂੰ ਕਹਿਣੇ ਕੀਤੇ ਜਾਣਗੇ। ਤੇ ਇਹ ਜਿਹੜੇ ਮੈਂਸ਼ਨ ਕੀਤਾ ਗਿਆ ਕਿ ਸਾਫ਼ ਤੌਰ ਤੇ ਅਦਾਲਤ ਦੇ ਵੱਲੋਂ ਕਿ ਜੋ ਪਟੀਸ਼ਨਰ ਇਸ ਰਿਲੀਫ ਦੇ ਹੱਕਦਾਰ ਹੈਗੇ ਨੇ ਜਾਂ ਨੰਬਰ 2 ਦੇ ਵੱਲੋਂ ਇਹ ਜਿਹੜਾ ਹੈ ਰਿਲੀਫ ਹੈ ਇਹ ਦੇਣਾ ਪਊਗਾ ਪਟੀਸ਼ਨਰ ਦਾ। ਇਸੇ ਤਰ੍ਹਾਂ ਇਹ ਜਿਹੜਾ ਕੇਸ ਦਾ ਜਿਹੜਾ ਕਿ ਫੈਸਲਾ ਫਾਈਨਲ ਕਰ ਦਿੱਤਾ ਗਿਆ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ। ਸਪੀਕਿੰਗ ਆਰਡਰ ਨੂੰ ਲੈ ਕੇ ਪੰਜਾਬ ਸਰਕਾਰ ਜਾਰੀ ਕਰਨ ਲਈ ਰਾਜੀ ਹੋ ਚੁੱਕੀ ਹੈ। ਹੁਣ ਕਿਸ ਤਰ੍ਹਾਂ ਦੇ ਸਪੀਕਿੰਗ ਆਰਡਰ ਜਿਹੜੇ ਨੇ ਪੰਜਾਬ ਸਰਕਾਰ ਜਾਰੀ ਕਰਦੀ ਹੈ ਤੇ ਕਦੋਂ ਤੱਕ ਜਿਹੜੇ ਸਪੀਕਿੰਗ ਆਰਡਰ ਜਾਰੀ ਹੁੰਦੇ ਨੇ, ਸੋ ਇੱਕ ਇਹ ਅਹਿਮ ਜਿਹੜੀ ਗੱਲ ਇੱਥੇ ਰਹੇਗੀ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।